ਖੂਨ ਜੋ ਹੈ ਇਨਸਾਨ ਦੀਆਂ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ, ਨਾ ਕਿ ਸੜਕਾਂ ਤੇ ਨਾਲੀਆਂ ਵਿੱਚ ਡੁੱਲਦਾ ਫਿਰੇ। ਤੋ ਇਨਸਾਨੀ ਖੂਨ ਬਹੁਤ ਕੀਮਤੀ ਹੈ। ਜਿਸ ਤਰ੍ਹਾਂ ਹੁਣੇ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਇੱਕ ਡੋਨਰ ਜੋ ਹੈਗਾ ਤਿੰਨ ਜਾਨਾਂ ਬਚਾ ਸਕਦਾ ਹੈ। ਤੋ ਇਨਸਾਨੀ ਜੀਵਨ ਬਹੁਤ ਮਹੱਤਵਪੂਰਨ ਹੈ, ਇਹ ਬਾਰ-ਬਾਰ ਨਹੀਂ ਮਿਲਦਾ ਹੈਗਾ। 84 ਲੱਖ ਜੂਨਾਂ ਤੋਂ ਬਾਅਦ ਸਾਡੇ ਸ਼ਾਸਤਰਾਂ ਦੇ ਅਨੁਸਾਰ ਇਹ ਮਨੁੱਖਾ ਜਨਮ ਮਿਲਦਾ ਹੈ। ਇਹਦੀ ਬਿਹਤਰੀ ਦੇ ਵਾਸਤੇ ਹੀ ਇਹ ਯਤਨ ਕੀਤੇ ਜਾ ਰਹੇ ਨੇ। ਤੋ ਸਤਿਗੁਰੂ ਨਿਰੰਕਾਰੀ Baba hardev singh ji ਨੇ ਖੁਦ ਇਹ ਲੜੀ ਸ਼ੁਰੂ ਕੀਤੀ। 1986 ਦੇ ਵਿੱਚ ਸਭ ਤੋਂ ਪਹਿਲਾ ਕੈਂਪ ਲਗਾਇਆ, ਜਿਸ ਵਿੱਚ ਉਹਨਾਂ ਨੇ ਖੁਦ ਆਪਣਾ ਬਲੱਡ ਡੋਨੇਟ ਕਰਕੇ ਇਹ ਲੜੀ ਜੋ ਹੈ ਸ਼ੁਰੂ ਕੀਤੀ ਹੈ। ਔਰ ਅੱਜ ਇਸ ਤਰ੍ਹਾਂ ਦੀ ਬਣ ਗਿਆ ਹੈ ਸਿਸਟਮ, ਇਹ ਲਗਭਗ ਇੱਕ ਸਾਲ ਦੇ ਵਿੱਚ 1 ਲੱਖ ਯੂਨਿਟ ਜੋ ਹੈ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਨਿਰੰਕਾਰੀ ਸੇਵਕ ਜਿਹੜੇ ਹੈਗੇ ਆ ਡੋਨੇਟ ਕਰਦੇ ਨੇ। ਔਰ ਖਾਲੀ ਹਿੰਦੁਸਤਾਨ ਹੀ ਨਹੀਂ ਹੈ, ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਵੀ ਮਿਸ਼ਨ ਦੀਆਂ ਬ੍ਰਾਂਚਾਂ ਨੇ, ਉੱਥੇ ਵੀ ਵਲੰਟੀਅਰ ਜਿਹੜੇ ਹੈਗੇ ਖੁਦ ਜੋ ਬਲੱਡ ਕਲੈਕਟਿੰਗ ਉੱਥੇ ਸੈਂਟਰ ਬਣੇ ਨੇ, ਉੱਥੇ ਜਾ ਕੇ ਬਲੱਡ ਡੋਨੇਟ ਕਰਦੇ ਨੇ। ਤੋ ਪਰਪਸ ਇਹੀ ਹੈ ਕਿ ਕਿਸੇ ਨਾ ਕਿਸੇ ਰੂਪ 'ਚ ਮਾਨਵਤਾ ਦੀ ਸੇਵਾ ਕੀਤੀ ਜਾਵੇ, ਕਿਉਂਕਿ ਸਤਿਗੁਰੂ ਬਾਬਾ ਜੀ ਦਾ ਸੰਦੇਸ਼ ਸੀ ਕਿ ਜੋ ਪੋਲੂਸ਼ਨ ਹੈ ਉਹ ਅੰਦਰ ਦਾ ਹੋਵੇ ਜਾਂ ਬਾਹਰ ਦਾ ਹੋਵੇ, ਦੋਨੋਂ ਹੀ ਖਤਰਨਾਕ ਨੇ। ਤੋ ਸੱਚੇ ਪਾਤਸ਼ਾਹ ਨੇ ਸਾਨੂੰ ਪੋਲੂਸ਼ਨ ਖਤਮ ਕਰਨ ਲਈ ਟਰੀ ਪਲਾਂਟੇਸ਼ਨ ਔਰ ਪਾਣੀ ਦੇ ਸੋਰਸਸ ਦੀ ਸਫਾਈ ਦੇ ਐਸੇ ਉਪਰਾਲੇ ਕੀਤੇ ਨੇ। ਵਨਨੈਸ ਵਨ ਚਲਾਇਆ ਗਿਆ ਤਾਂ ਕਿ ਆਕਸੀਜਨ ਦੀ ਵੀ ਪੈਦਾਵਾਰ ਵਧਾਈ ਜਾਵੇ ਔਰ ਵਾਤਾਵਰਨ ਸ਼ੁੱਧ ਰੱਖਿਆ ਜਾਵੇ। ਸਫਾਈ ਅਭਿਆਨ ਵੀ ਚਲਾਏ ਗਏ। ਪਿੱਛੇ ਜੇ ਕਈ ਸਾਲ ਅਸੀਂ ਸਿਵਲ ਹਸਪੀਟਲ ਦੀ ਵੀ ਸਫਾਈ ਅਭਿਆਨ ਚਲਾਇਆ, ਰੇਲਵੇ ਸਟੇਸ਼ਨ ਦੇ ਸਫਾਈ ਅਭਿਆਨ ਚਲਾਇਆ, ਤਾਂ ਕਿ ਪ੍ਰਦੂਸ਼ਣ ਜੋ ਹੈ ਇਸ ਨੂੰ ਜੋ ਹੈ ਖਤਮ ਕੀਤਾ ਜਾਵੇ ਔਰ ਅੰਦਰ ਦਾ ਪ੍ਰਦੂਸ਼ਣ ਜੋ ਹੈ, ਮਨ ਦੇ ਵਿੱਚ ਜੋ ਪ੍ਰਦੂਸ਼ਣ ਹੈ, ਉਸ ਨੂੰ ਮਹਾਂਪੁਰਸ਼ਾਂ ਦੇ ਬਚਨਾਂ ਦੁਆਰਾ ਜੋ ਹੈ ਉਹ ਸਾਫ਼ ਕੀਤਾ ਜਾਵੇ। ਮਾਨਵ ਮਾਨਵ ਨਾਲ ਪਿਆਰ ਕਰੇ, ਇੱਕ ਦੂਜੇ ਕਾ ਬਣੇ ਸਹਾਰਾ, ਮਾਨਵ ਕੋ ਮਾਨਵ ਹੋ ਪਿਆਰਾ। ਇਹ ਨਿਰੰਕਾਰੀ ਮਿਸ਼ਨ ਦਾ ਸੰਦੇਸ਼ ਹੈ। Nar sewa narayan ਪੂਜਾ, ਇਨਸਾਨ ਦੀ ਸੇਵਾ ਹੀ ਪ੍ਰਭੂ ਦੀ ਭਗਤੀ ਹੈ। ਤੋ ਇਸ ਮੈਸੇਜ ਨੂੰ ਮੁੱਖ ਰੱਖ ਕੇ ਅੱਜ ਇਹ ਸੰਤ ਨਿਰੰਕਾਰੀ ਜੋ ਹੈ ਬਠਿੰਡਾ ਬ੍ਰਾਂਚ, ਸਾਡੇ ਸੰਯੋਜਕ ਸਾਹਿਬ ਆਦਰਸ਼ ਮੋਹਨ ਜੀ ਮੇਰੇ ਨਾਲ ਖੜੇ ਨੇ। ਇਹਨਾਂ ਨੇ ਬੜਾ ਉਪਰਾਲਾ ਕਰਕੇ ਅੱਜ 150 ਯੂਨਿਟ ਦਾ ਹੈ ਜੋ ਇਹ ਪਲੈਨਿੰਗ ਕੀਤੀ ਹੈ, ਤਾਂ ਕਿ ਮਾਨਵ ਦਾ ਖੂਨ ਜੋ ਹੈ ਮਾਨਵ ਜਾਨਾਂ ਬਚਾਉਣ ਦੇ ਵਿੱਚ ਸਹਿਯੋਗ ਦੇ ਸਕੀਏ। ਇਹਨਾਂ ਹੀ ਸ਼ਬਦਾਂ ਨਾਲ ਅਸੀਂ ਪ੍ਰੈਸ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇਹ ਜੋ ਮੈਸੇਜ ਹੈ ਅੱਗੇ ਕਨਵੇ ਕਰਕੇ ਸਾਰੇ ਹੀ ਲੋਕਾਂ ਤੱਕ ਇਹ ਜਾਗਰਤੀ, ਇੱਕ ਅਵੇਅਰਨੈਸ ਕ੍ਰੀਏਟ ਕਰਨ ਦੇ ਵਿੱਚ ਯੋਗਦਾਨ ਪਾਉਣਗੇ। ਬਹੁਤ ਬਹੁਤ ਸ਼ੁਕਰੀਆ।
ਬਲੱਡ ਕੈਂਪ ਲਾਇਆ ਹੈ, ਸਾਡੇ ਸਹਿਯੋਗ ਆਪਣੇ ਨਾਲ ਤੇ ਏਮਸ ਦੇ ਨਾਲ ਮਿਲ ਕੇ। ਇਹ ਬੜੀ ਮਾਨਵਤਾ ਦੀ ਸੇਵਾ ਹੈ ਜੋ ਨਿਰੰਕਾਰੀ ਮਿਸ਼ਨ ਕਰ ਰਿਹਾ ਹੈ। ਉਹ ਜਿਹੜਾ ਬਲੱਡ ਹੈ, ਜਿਹੜਾ ਸਰਕਾਰੀ 'ਚ ਬੜੇ ਸਸਤੇ, ਜਿਹੜਾ ਬੜਾ ਮਿਨੀਮਮ ਰੇਟ ਤੇ ਮਿਲਦੇ ਹਨ। ਸੋ ਹਮੇਸ਼ਾ ਇਹ ਸਰਕਾਰੀ ਹੀ ਬਲੱਡ ਬੈਂਕ ਨੂੰ ਖੂਨ ਦੇਣ ਦਿੰਦੇ ਆ, ਉਸ ਬਾਰੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸੋ ਇਸ ਤਰ੍ਹਾਂ ਜੋ ਵੀ ਬਲੱਡ ਕਲੈਕਸ਼ਨ ਹੁੰਦੀ ਹੈ, ਲੋਕਾਂ ਦੇ ਕੰਮ ਜੋ ਆਉਂਦੀ ਹੈ, ਬੜਾ ਚੰਗਾ ਉਪਰਾਲਾ ਤੇ ਹਰ ਸਾਲ ਇਹ ਕਰਦੇ ਨੇ। ਇਹਨਾਂ ਦੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਕਿੰਨੇ ਕੁ ਯੂਨਿਟ ਜੇ ਮੰਨ ਲਓ ਗੱਲ?
150 ਯੂਨਿਟ ਇਫੈਕਟਡ ਹੈ ਸਾਨੂੰ ਅੱਜ ਤਕਰੀਬਨ 100 ਯੂਨਿਟ ਅਸੀਂ ਸਿਵਲ ਹਸਪਤਾਲ ਚ ਕਲੈਕਟ ਤੇ 50 ਯੂਨਿਟ ਏਮਸ ਵਾਲੇ।
ਕੁਝ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਅੱਜ?
ਲੋਕਾਂ ਨੂੰ ਅੱਜ ਦਾ ਇਹ ਹੈ ਵੀ ਦੇਖੋ, ਇਹ ਜਿਹੜੀ ਚੀਜ਼ ਹੈ ਦਾਨ, ਖੂਨਦਾਨ ਸਭ ਤੋਂ ਮਹਾਨ ਦਾਨ ਮੰਨਿਆ ਜਾਂਦਾ ਤੇ ਆਪਦਾ ਜਿਹੜੇ ਅੱਗੇ ਆਪਦੇ ਆਪ ਆ ਕੇ ਆਪਦਾ ਦਾਨ ਕਰਨ ਤਾਂ ਕਿ ਲੋਕਾਂ ਨੂੰ ਅੱਡ ਅੱਡ ਵਿਪਤਾ ਵੇਲੇ ਇੱਕ ਖੂਨ ਜਿਹੜੀਆਂ ਜਿਵੇਂ ਕਹਿੰਦੇ ਤਿੰਨ ਜਾਨਾਂ ਬਚਾ ਸਕਦਾ, ਇੱਕ ਨਹੀਂ ਤਿੰਨ ਜਾਨਾਂ ਬਚਾ ਸਕਦਾ। ਸੋ ਇਹ ਲਗਾਤਾਰ ਕੰਟੀਨਿਊਸ ਜਿਵੇਂ ਸਾਡੀ ਕੰਜ਼ੰਪਸ਼ਨ ਸਿਵਲ ਹਸਪਤਾਲ 250-300 ਹਰ ਮੰਥ ਹੈ ਤੇ ਉਨੀ ਡੋਨੇਸ਼ਨ ਹੁੰਦੀ ਰਹੂਗੀ, ਰੈਗੂਲਰ ਰੀਫਿਲ ਹੁੰਦਾ ਰਹਿੰਦਾ।
ਸੰਤ ਨਿਰੰਕਾਰੀ ਚੈਰੀਟੇਬਲ ਵੱਲੋਂ ਪੈਨ ਇੰਡੀਆ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ ਬਲੱਡ donation camp ਲਗਾਇਆ ਜਾ ਰਿਹਾ ਜੀ, ਜਿਸ ਦੇ ਸਬੰਧ ਵਿੱਚ ਅੱਜ ਬਠਿੰਡਾ ਨਿਰੰਕਾਰੀ ਭਵਨ ਵਿੱਚ ਗਣੇਸ਼ਾ ਬਸਤੀ ਇੱਥੇ ਬਲੱਡ donation camp ਲਗਾਇਆ ਜਾ ਰਿਹਾ। ਔਰ ਇਹ Blood donation camp 1986 ਤੋਂ ਨਿਰੰਕਾਰੀ ਮਿਸ਼ਨ ਨਿਰੰਤਰ ਲਗਾਉਂਦਾ ਆ ਰਿਹਾ। 1986 ਦੇ ਵਿੱਚ Baba hardev singh ji ਨੇ ਖੁਦ ਆਪਣਾ ਖੂਨਦਾਨ ਦੇ ਕੇ ਇਸ ਦੀ ਸ਼ੁਰੂਆਤ ਕੀਤੀ ਸੀ, ਜੋ ਕਿ ਇਹ ਜੋ ਮੈਗਾ ਬਲੱਡ ਡੋਨੇਸ਼ਨ ਕੈਂਪਸ ਆ, ਜਿਸ ਦੇ ਵਿੱਚ 13,31,000 ਤੋਂ ਵੀ ਵੱਧ ਯੂਨਿਟਸ ਅੱਜ ਤੱਕ ਬਲੱਡ ਡੋਨੇਟ ਹੋ ਚੁੱਕਿਆ ਹੈ। ਔਰ ਜਿਸ ਤਰ੍ਹਾਂ ਸਫਾਈ ਅਭਿਆਨ ਹੋ ਗਿਆ ਜਾਂ ਮਤਲਬ ਹੋਰ ਸਮਾਜਿਕ ਕਲਿਆਣ ਦੀਆਂ ਜੋ ਸੇਵਾਵਾਂ ਨੇ, ਉਹ ਨਿਰੰਕਾਰੀ ਮਿਸ਼ਨ ਹਮੇਸ਼ਾ ਕਰਦਾ ਆ ਰਿਹਾ। ਔਰ ਅੱਜ ਜੋ ਇਹ ਬਲੱਡ donation camp ਹੈ, ਇਸ ਦਾ ਜੋ ਟੀਚਾ ਹੈ ਉਹ 150 ਯੂਨਿਟਸ ਹੈ, ਪਰ ਜਿਸ ਤਰ੍ਹਾਂ ਸੰਗਤ ਦਾ ਉਤਸ਼ਾਹ ਹੈ, ਵਲੰਟੀਅਰਸ ਦਾ ਉਤਸ਼ਾਹ ਹੈ, ਉਸ ਤੋਂ ਵੀ ਮਤਲਬ ਇਹ ਅੰਕੜਾ ਉੱਪਰ ਜਾਏਗਾ ਜੀ, ਜਿਸ ਤਰ੍ਹਾਂ ਦਾ ਮਾਹੌਲ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ ਸਾਨੂੰ।
ਨੌਜਵਾਨ ਪੀੜ੍ਹੀ ਨੂੰ ਕੀ ਕਹੋਗੇ, ਜਿਹੜੇ ਕਿ ਨੌਜਵਾਨ ਅੱਜ ਕੱਲ੍ਹ ਥੋੜ੍ਹਾ ਡਰਦੇ ਆ ਖੂਨਦਾਨ ਕਰਨ ਤੋਂ?
ਮੈਂ ਤਾਂ ਜੀ ਸਰ ਇਹੀ ਸਭ ਨੂੰ ਰਿਕੁਐਸਟ ਕਰੂੰਗਾ ਵੀ ਆਪਣਾ ਜੋ ਖੂਨ ਨਾਲੀਆਂ 'ਚ ਨਹੀਂ ਨਾੜੀਆਂ 'ਚ ਵਹਿਣਾ ਚਾਹੀਦਾ ਹੈ। ਇਹੀ ਸਾਡੇ ਮਹਾਰਾਜ ਜੀ ਦਾ ਉਦੇਸ਼ ਹੈ, Baba hardev singh ji ਦਾ ਉਦੇਸ਼ ਸੀਗਾ, ਖੂਨ ਨਾਲੀਆਂ 'ਚ ਨਹੀਂ ਨਾੜੀਆਂ 'ਚ ਵਹਿਣਾ ਚਾਹੀਦਾ। ਜੋ ਕਿ ਆਪਾਂ ਨੂੰ ਇਹ ਜੋ ਇਨਸਾਨੀ ਜਨਮ ਮਿਲਿਆ, ਬੜੀ ਮੁਸ਼ੱਕਤਾਂ ਤੋਂ ਬਾਅਦ ਇਸ ਇਨਸਾਨੀ ਜਨਮ 84 ਲੱਖ ਜੂਨ ਭੋਗ ਕੇ ਮਿਲਿਆ, ਉਸ ਨੂੰ ਆਪਾਂ ਇਹਦੀ ਕਦਰ ਕਰੀਏ। ਜੋ ਆਪਣਾ ਇਹ ਬਲੱਡ ਹੈ ਕਿਸੇ ਦੇ ਕੰਮ ਆ ਸਕੇ, ਕਿਸੇ ਦੀ ਜਾਨ ਬਚ ਸਕੇ, ਬਲਕਿ ਇਹ ਮਤਲਬ ਹੋਰ ਜੋ ਕੁਰੀਤੀਆਂ ਹੈ, ਜੋ ਨਸ਼ਾ ਹੈ ਜਾਂ ਕੋਈ ਹੋਰ ਆਪਾਂ ਗਲਤ ਕੰਮਾਂ 'ਚ ਪੈ ਜਾਂਦੇ ਹਾਂ, ਉਹ ਆਪਣਾ ਇਨਸਾਨੀ ਜਿਹੜਾ ਜਨਮ ਹੈ ਇਹਨੂੰ ਖਰਾਬ ਨਾ ਕਰੀਏ, ਬਲਕਿ ਇਹਨੂੰ ਸਦਉਪਯੋਗ 'ਚ ਲਾਈਏ, ਇੱਕ ਮਾਨਵ ਕਲਿਆਣ 'ਚ ਲਾਈਏ, ਕਿਸੇ ਦੇ ਭਲੇ ਲਈ ਲਾਈਏ। ਜੇ ਆਪਣਾ ਕਿਸੇ ਖੂਨ ਦਾ ਕਤਰਾ ਕਿਸੇ ਦੇ ਕੰਮ ਆ ਸਕਦਾ, ਕਿਸੇ ਦੀ ਜਾਨ ਬਚ ਸਕਦੀ ਹੈ, ਇਹ ਤੋਂ ਵੱਡਾ ਪਰਉਪਕਾਰ ਕੋਈ ਨਹੀਂ ਹੈ ਜੀ। ਮੈਂ ਇਹੀ ਸੁਨੇਹਾ ਦੇਵਾਂਗਾ।
ਜਦੋਂ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਹੈ, ਉਦੋਂ ਵੀ ਆਪਣਾ ਨਿਰੰਕਾਰੀ ਮਿਸ਼ਨ ਵੱਲੋਂ ਪ੍ਰੋਵਾਈਡ ਕਰਾਇਆ ਜਾਂਦਾ?
ਹਾਂਜੀ, ਬਿਲਕੁਲ ਬਿਲਕੁਲ। ਹਮੇਸ਼ਾ ਸਾਡੇ ਜੋ ਨਿਰੰਕਾਰੀ ਮਿਸ਼ਨ ਦੇ ਵਲੰਟੀਅਰਸ ਆ, ਸੇਵਾਦਾਰ ਆ, ਹਮੇਸ਼ਾ ਉਸ ਚੀਜ਼ ਲਈ ਰੈਡੀ ਰਹਿੰਦੇ ਆ। ਸਾਡੇ ਗਰੁੱਪਸ ਬਣੇ ਹੋਏ ਆ, WhatsApp groups ਬਣੇ ਹੋਏ ਆ। ਕਿਸੇ ਨੂੰ ਵੀ ਕਿਸੇ ਹਸਪੀਟਲ ਜ਼ਰੂਰਤ ਪੈਂਦੀ ਹੈ, ਸਿਵਲ ਹਸਪੀਟਲ ਹੈ ਜਾਂ ਕੋਈ ਪ੍ਰਾਈਵੇਟ ਹਸਪੀਟਲ ਹੈ, ਉਸ ਦੇ ਵਿੱਚ ਹਮੇਸ਼ਾ ਸਾਡੇ ਜੋ ਵਲੰਟੀਅਰਸ ਹੈ, ਕਿਸੇ ਨੂੰ ਕੋਈ ਨੈਗੇਟਿਵ ਬਲੱਡ ਚਾਹੀਦਾ, ਉਹ ਮਤਲਬ ਜੋ ਪੋਜ਼ੀਟਿਵ ਬਲੱਡ ਹੈ, ਕਿਸੇ ਵੀ ਤਰ੍ਹਾਂ ਦਾ ਬਲੱਡ ਗਰੁੱਪ ਹੋਵੇ, ਉਹਦੇ ਲਈ ਹਮੇਸ਼ਾ ਸਾਡੇ ਵਲੰਟੀਅਰ ਖੁਦ ਜਾ ਕੇ ਖੂਨ ਦੇ ਕੇ ਆਉਂਦੇ ਆ ਜੀ। ਉਹ ਉਸ ਨੂੰ ਅਸੀਂ ਮਤਲਬ ਬੇਸ਼ੱਕ ਤੁਸੀਂ ਰਾਤ ਨੂੰ 2 ਵਜੇ ਵੀ ਉਸ ਨੂੰ ਕਾਲ ਕਰ ਲਓਗੇ ਤਾਂ ਉਹ ਵੀ ਤਾਂ ਵੀ ਰੈਡੀ ਹੈ। ਇੰਨੇ ਮਤਲਬ ਮਾਨਵ ਕਲਿਆਣ ਦੇ ਲਈ ਹਮੇਸ਼ਾ ਜੋ ਸਾਡੇ ਵਲੰਟੀਅਰ ਆ ਰੈਡੀ ਰਹਿੰਦੇ ਆ ਜੀ।
ਕਰੋਨਾ ਦੇ ਦੌਰਾਨ ਵੀ ਲਗਾਏ ਗਏ ਸੀ ਨਾ?
ਕਰੋਨਾ ਦੇ ਦੌਰਾਨ ਤੁਸੀਂ ਦੇਖਿਆ ਹੀ ਹੈ ਜੀ, ਕਰੋਨਾ ਦੇ ਦੌਰਾਨ ਵੀ ਇੱਥੇ Blood donation camp ਇਸੇ ਭਵਨ ਦੇ ਵਿੱਚ ਲਗਾਇਆ ਗਿਆ। ਪਲੱਸ ਜੋ ਜਿਨ੍ਹਾਂ ਨੂੰ ਬਲੱਡ ਦੀ ਜ਼ਰੂਰਤ ਸੀਗੀ, ਉਸ ਸਮੇਂ ਵੀ ਜੋ ਸਾਧ ਸੰਗਤ ਦਾ ਸਾਡਾ ਉਤਸ਼ਾਹ ਸੀਗਾ ਬਲੱਡ ਦੇਣ ਦੇ ਵਿੱਚ, ਉਹ ਦੇਖਦੇ ਹੀ ਬਣਦਾ ਸੀਗਾ। ਜੋ ਸਾਡੇ ਵਲੰਟੀਅਰ ਆ, ਸੇਵਾ ਦਲ ਹੈ, ਹਮੇਸ਼ਾ ਉਸ ਚੀਜ਼ ਲਈ ਰੈਡੀ ਰਹਿੰਦੇ ਸੀ ਵੀ ਜੇ ਕਿਸੇ ਨੂੰ ਖੂਨ ਦੀ ਲੋੜ ਹੈ ਤੇ ਅਸੀਂ ਉਹ ਖੂਨ ਦੇ ਗਏ, ਤੇ ਉਹ ਖੁਸ਼ੀ ਮਹਿਸੂਸ ਕਰਦੇ ਆ ਜੀ ਖੂਨ ਦੇ ਕੇ ਨਾ। ਵੀ ਸਾਡਾ ਮੇਨ ਮਕਸਦ ਇਹ ਆ ਵੀ ਸਾਡੇ ਗੁਰੂ ਦਾ ਉਦੇਸ਼ ਹੈ ਵੀ ਸਾਡਾ ਜੋ ਖੂਨ ਨਾਲੀਆਂ 'ਚ ਨਹੀਂ, ਨਾੜੀਆਂ 'ਚ ਵਹਿਣਾ ਚਾਹੀਦਾ। ਸਾਡੇ ਗੁਰੂ ਦੇ ਆਦੇਸ਼ ਨੂੰ ਲੈ ਕੇ ਅੱਗੇ ਚੱਲ ਰਹੇ ਆ ਜੀ।
ਜਿਹੜੇ ਲੋਕ ਡਰ ਰੱਖਦੇ ਆ ਮਨ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਨਹੀਂ ਜੀ, ਇਸ ਤਰ੍ਹਾਂ ਦਾ ਬਾਕੀ ਅੱਜ ਕੱਲ੍ਹ ਤਾਂ ਲੋਕ ਬੜੇ ਪੜ੍ਹੇ ਲਿਖੇ ਵੀ ਆ, ਉਹ ਸੂਝਵਾਨ ਹੋ ਚੁੱਕੇ ਆ ਵੀ ਆਪਣਾ ਜੋ ਇਹ ਖੂਨ ਹੈ, ਇਹ 3 ਮਹੀਨਿਆਂ ਬਾਅਦ ਨਾਲ ਦੀ ਨਾਲ ਉਸ ਚੀਜ਼ ਨੂੰ ਆਪਾਂ ਰਿਕਵਰ ਕਰ ਲੈਂਦਾ ਹੈ, ਬਲਕਿ ਜੋ ਆਪਾਂ ਖਾਣੇ ਪੀਂਦੇ ਹਾਂ, ਉਹ ਖੂਨ ਰਿਕਵਰ ਹੋਣਾ ਸਟਾਰਟ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਕੋਈ ਵੀ ਡਰ ਨਹੀਂ ਹੁੰਦਾ। ਕਈ ਲੋਕ ਤਾਂ ਤੁਸੀਂ ਐਸੇ ਦੇਖੋਗੇ ਵੀ ਜਿਹੜੇ ਸੈਂਕੜਿਆਂ ਵਾਰ ਖੂਨ ਆਪਦੀ ਜ਼ਿੰਦਗੀ ਵਿੱਚ ਦੇ ਚੁੱਕੇ ਆ। ਔਰ ਇਹ ਈਵਨ ਇੱਕ ਤੁਹਾਡੇ ਅੰਦਰ ਹੋਰ ਪੋਜ਼ੀਟਿਵ ਪਾਵਰ ਆਉਂਦੀ ਹੈ ਜੋ ਤੁਸੀਂ ਖੂਨ ਦਿੰਦੇ ਹੋ, ਤੁਹਾਨੂੰ ਇਸ ਤਰ੍ਹਾਂ ਲੱਗਦਾ ਆਪ ਦੇ ਅੰਦਰ ਉਤਸ਼ਾਹ ਆਉਂਦਾ ਵੀ ਮੈਂ ਕਿਸੇ ਦੇ ਕੰਮ ਆ ਸਕਿਆ। ਖੂਨਦਾਨ ਮਹਾਦਾਨ ਇਸ ਲਈ ਕਿਹਾ ਜਾਂਦਾ, ਬਲਕਿ ਆਪਾਂ ਆਪਣੇ ਖੂਨ ਦੇ ਕਾਰਨ ਕਿਸੇ ਦੀ ਜਾਨ ਬਚ ਸਕੇ, ਕਿਸੇ ਦੇ ਰਗਾਂ ਦੇ ਵਿੱਚ ਖੂਨ ਦੌੜੇਗਾ ਤੇ ਕਿਸੇ ਦੀ ਜਾਨ ਬਚ ਸਕੇਗੀ। ਇਸ ਤੋਂ ਵੱਡੀ ਮਤਲਬ ਖੁਸ਼ੀ ਦੀ ਗੱਲ ਹੋਰ ਕੋਈ ਨਹੀਂ ਹੈ ਜੀ।
ਕੀ ਨਾਮ ਕੀ ਹੈ?
ਰਾਮ ਪ੍ਰਕਾਸ਼ ਜਿੰਦਲ। ਮੈਂ ਤੁਹਾਨੂੰ ਇਹ ਦੱਸਦੇ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਮਾਨਵ ਏਕਤਾ ਦਿਵਸ ਜੋ Blood donation camp ਲਾ ਕੇ ਮਨਾਇਆ ਜਾ ਰਿਹਾ ਹੈ। ਇਹ Baba gurbachan singh ji ਮਹਾਰਾਜ ਨੇ ਇੱਕ ਐਸਾ ਸਲੋਗਨ ਦਿੱਤਾ ਸੀ ਕਿ ਖੂਨ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਹਿਣਾ ਚਾਹੀਦਾ। ਉਸੇ ਸਲੋਗਨ ਨੂੰ ਲੈ ਕੇ ਨਿਰੰਕਾਰੀ ਮਿਸ਼ਨ ਦੇ ਵਿੱਚ ਅੱਜ ਆਲ ਵਰਲਡ ਵਿੱਚ ਇਹ Blood donation camp ਲਗਾਏ ਜਾ ਰਹੇ ਨੇ। ਐਸੇ ਕੈਂਪ ਜਦੋਂ ਲੱਗਣਗੇ, ਜਿੱਥੇ ਅਸੀਂ ਸਮਾਜ ਨੂੰ ਇੱਕ ਐਸੀ ਸੇਧ ਦੇ ਸਕਾਂਗੇ ਕਿ ਖੂਨਦਾਨ ਦੇ ਜੋ ਦਾਨ ਹੈ, ਇਹ ਮਹਾਦਾਨ ਹੈ ਔਰ ਇਹ ਖੂਨ ਦਾਨ ਕਰਨ ਦੇ ਨਾਲ ਜਿੱਥੇ ਇਨਸਾਨੀਅਤ ਨੂੰ ਇੱਕ ਸੇਧ ਮਿਲਦੀ ਹੈ, ਮਾਨਵ ਨੂੰ ਮਾਨਵ ਹੋ ਪਿਆਰਾ, ਇੱਕ ਦੂਜੇ ਦਾ ਬਣੇ ਸਹਾਰਾ, ਐਸਾ ਸਲੋਗਨ ਲੈ ਕੇ ਨਿਰੰਕਾਰੀ ਮਿਸ਼ਨ ਐਸਾ ਕਾਰਿਆ ਕਰ ਰਿਹਾ ਹੈ ਔਰ ਸਮੇਂ-ਸਮੇਂ ਤੇ ਖਾਲੀ Blood donation camp ਨਹੀਂ, ਸਫਾਈ ਅਭਿਆਨ ਹੋਰ ਅਨੇਕਾਂ ਐਸੇ ਸਮਾਜਿਕ ਜੋ ਕੰਮ ਕਰ ਰਿਹਾ ਹੈ, ਜਿਸ ਨਾਲ ਨਿਰੰਕਾਰੀ ਮਿਸ਼ਨ ਵਿੱਚ ਅੱਜ ਵੀ Blood donation camp ਲਾ ਕੇ ਇਹ ਸੇਧ ਦਿੱਤੀ ਜਾ ਰਹੀ ਹੈ ਜੀ।
ਅੱਜ ਕੀ ਨਾਮ ਹੈ ਤੁਹਾਡਾ ਤੇ ਅੱਜ?
ਮੇਰਾ ਨਾਮ ਨਰਿੰਦਰ ਕੁਮਾਰ, ਮੈਂ ਜ਼ਿਲ੍ਹਾ BCC coordinator, ਦਫ਼ਤਰ ਸਿਵਲ ਸਰਜਨ ਬਠਿੰਡਾ। ਸਾਡੀ ਜਿਹੜੀ ਸਿਹਤ ਵਿਭਾਗ ਬਠਿੰਡਾ ਦੀ ਜਿਹੜੀ ਟੀਮ ਹੈ, ਉਹ ਅੱਜ ਇਸ ਮਹਾਨ ਜਿਹੜੀ ਸੰਸਥਾ ਹੈਗੀ ਆ, ਉੱਥੇ ਆਈ ਆ। ਉਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਇਸ ਬਲੱਡ ਬੈਂਕ ਦਾ ਸਾਡੀ ਟੀਮ ਦੁਆਰਾ ਕੈਂਪ ਲਗਾਇਆ ਗਿਆ ਹੈਗਾ। ਅੱਜ ਇਸ ਪਵਿੱਤਰ ਜਗ੍ਹਾ ਤੇ ਮੈਂ ਵੀ ਆਪਣਾ ਜਿਹੜਾ ਖੂਨ ਆ, ਉਹ ਡੋਨੇਟ ਕੀਤਾ ਤੇ ਅਸੀਂ ਸਮਾਜ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿਹੜਾ ਖੂਨ ਆ, ਇਸ ਤੋਂ ਵੱਡਾ ਦਾਨ ਕੋਈ ਨਹੀਂ ਹੈਗਾ। ਜੇ ਅਸੀਂ ਆਪਣਾ ਖੂਨ ਦਾਨ ਦਿੰਦੇ ਆ, ਇੱਕ ਖੂਨ ਨਾਲ ਕਿੰਨੀਆਂ ਜ਼ਿੰਦਗੀਆਂ ਬਚ ਸਕਦੀਆਂ ਨੇ। ਸੋ ਇਸ ਖੂਨ ਦਾਨ ਦੇਣ ਨਾਲ ਕਿਸੇ ਵੀ ਮਨੁੱਖੀ ਸਰੀਰ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਲਤ ਪ੍ਰਭਾਵ ਨਹੀਂ ਪੈਂਦਾ, ਉਲਟਾ ਸਰੀਰ ਸਵਸਥ ਤੇ ਤੰਦਰੁਸਤ ਰਹਿੰਦਾ ਹੈ। ਸੋ ਸਾਡਾ ਇਹੀ ਸੰਦੇਸ਼ ਹੈ ਸਿਹਤ ਵਿਭਾਗ ਬਠਿੰਡਾ ਦਾ ਕਿ ਹਰ ਇੱਕ ਵਿਅਕਤੀ ਨੂੰ ਆਪਣੇ ਜੀਵਨ ਵਿੱਚ ਸਮੇਂ-ਸਮੇਂ ਤੇ ਲੋੜਵੰਦ ਲੋਕਾਂ ਲਈ ਖੂਨਦਾਨ ਜਿਹੜੀ ਦੇਣ ਦੀ ਪ੍ਰਕਿਰਿਆ ਹੈਗੀ ਆ, ਉਹ ਚਾਲੂ ਰੱਖਣੀ ਚਾਹੀਦੀ ਹੈ। ਧੰਨਵਾਦ।
ਸਤਸੰਗ ਭਵਨ ਬਠਿੰਡਾ ਦੇ ਵਿੱਚ ਬਲੱਡ ਡੋਨੇਟ ਕਰਨ ਦਾ।
ਤੇ ਅੱਜ ਮੈਂ 20ਵੀਂ ਵਾਰ ਬਲੱਡ ਡੋਨੇਟ ਕਰ ਰਿਹਾ ਹਾਂ। ਤੇ ਇਹ ਸਾਡੇ ਸਤਿਗੁਰੂ ਦੀ ਸਿੱਖਿਆ ਹੈ ਕਿ ਜਿਹੜਾ ਖੂਨ ਹੈ ਉਹ ਨਾੜੀਆਂ ਦੇ ਵਿੱਚ ਵਹੇ, ਨਾ ਕਿ ਨਾਲੀਆਂ ਦੇ ਵਿੱਚ ਵਹੇ। ਜਦੋਂ ਅਸੀਂ ਸੰਸਾਰ ਦੇ ਹਾਲਾਤਾਂ ਨੂੰ ਦੇਖਦੇ ਹਾਂ, ਜਿੱਥੇ ਇੰਨੀ ਵੱਢ ਕੁੱਟ ਮਾਰ ਹੋ ਰਹੀ ਹੈ, ਹਾਹਾਕਾਰ ਮੱਚੀ ਹੋਈ ਹੈ, ਇੰਨੀ ਹਿੰਸਾ ਹੈ, ਤੇ ਇਹ ਇੱਕ ਐਸਾ ਕੰਮ ਹੈ ਜੋ ਬੰਦਿਆਂ ਨੂੰ ਬੰਦਿਆਂ ਦੇ ਨਾਲ ਜੋੜਦਾ ਹੈ। ਜਦ ਅਸੀਂ ਆਪਣੇ ਟੈਕਨੀਕਲ ਲੈਂਗੁਏਜ ਦੇ ਵਿੱਚ ਇੱਕ ਫੈਮਿਲੀ ਨੂੰ ਇੱਕ ਡਿਫਾਈਨ ਕਰਦੇ ਹਾਂ, ਫੈਮਿਲੀ ਦੀ ਡੈਫੀਨੇਸ਼ਨ ਕਹਿੰਦੇ ਹਾਂ, ਉਹ ਫੈਮਿਲੀ ਦੀ ਡੈਫੀਨੇਸ਼ਨ ਦੇ ਵਿੱਚ ਦੋ ਕੰਪੋਨੈਂਟ ਆਉਂਦੇ ਨੇ। ਇੱਕ ਹੋਵੇ ਜਾਂ ਰਿਸ਼ਤਾ ਹੋਵੇ ਖੂਨ ਦਾ ਜਾਂ ਹੋਵੇ ਕਾਨੂੰਨ ਦਾ, ਜਿਵੇਂ ਅਸੀਂ ਕਹਿੰਦੇ ਨਾ ਇਨ ਲਾਜ਼ ਨੇ, ਜਾਂ ਹੋਵੇ ਖੂਨ ਦਾ ਤੇ ਜਾਂ ਹੋਵੇ ਕਾਨੂੰਨ ਦਾ। ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ, ਇਹ ਬਲੱਡ ਕਿਸੇ ਦੇ ਵਿੱਚ ਜਾਂਦਾ ਹੈਗਾ, ਸਾਡਾ ਸਾਰਿਆਂ ਦੇ ਨਾਲ ਰਿਸ਼ਤਾ ਸਥਾਪਿਤ ਹੁੰਦਾ ਹੈਗਾ। ਤੇ ਇੱਕ ਐਸੀ ਮੁਹਿੰਮ ਹੈ ਜੋ ਬੰਦਿਆਂ ਨੂੰ ਬੰਦਿਆਂ ਦੇ ਨਾਲ ਜੋੜਦੀ ਹੈ, ਜੋ ਹਿਊਮੈਨਿਟੀ ਦੇ ਵਿੱਚ ਬ੍ਰਿਜਿਸ ਬਣਾਉਂਦੀ ਹੈਗੀ। ਬਹੁਤ ਦੀਵਾਰਾਂ ਖੜੀਆਂ ਹੋ ਗਈਆਂ ਨੇ, ਇਨਸਾਨ ਵੰਡੇ ਗਏ ਨੇ। ਖੂਨਦਾਨ ਇੱਕ ਐਸਾ ਮਾਧਿਅਮ ਹੈ ਜੋ ਬੰਦਿਆਂ ਨੂੰ ਬੰਦਿਆਂ ਦੇ ਨਾਲ ਜੋੜਦਾ ਹੈਗਾ, ਇਨਸਾਨਾਂ ਨੂੰ ਇਨਸਾਨਾਂ ਦੇ ਨਾਲ ਜੋੜਦਾ ਹੈਗਾ। ਇਹ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੀ ਸਿੱਖਿਆ ਹੈ। ਅੱਜ Manav Ekta Divas ਦੇ ਉਪਲਕਸ਼ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਥੇ ਬਲੱਡ ਡੋਨੇਟ ਕਰਨ ਦਾ ਮੌਕਾ ਮਿਲ ਰਿਹਾ ਹੈਗਾ ਤੇ ਮੈਂ ਬਹੁਤ ਖੁਸ਼ਕਿਸਮਤ ਹੈ ਤੇ ਮੈਂ ਵੀ ਬਲੱਡ ਡੋਨੇਟ ਕੀਤਾ ਜੀ। ਸ਼ੁਕਰੀਆ।
ਸ਼ੁਰੂ ਤੋਂ ਸਿਵਲ ਦੇ ਨਾਲ ਜੁੜੇ ਹੋਏ ਹੈ ਔਰ ਅੱਗੇ ਵੀ ਇਹਨਾਂ ਦੀ ਮਤਲਬ ਸੇਵਾ ਭਾਵਨਾ ਦੇਖਦੇ ਹੋਏ ਇਹ ਲੱਗ ਰਿਹਾ ਕਿ ਮਤਲਬ ਇਹਨਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਬਹੁਤ, ਹਰ ਸਾਲ ਇਹ ਵੱਧ ਚੜ੍ਹ ਕੇ ਖੂਨਦਾਨ ਕਰਦੇ ਆ ਔਰ ਅੱਗੇ ਵੀ ਕਰਦੇ ਰਹਿਣਗੇ।